ਹੈਲੋ।
ਹੈਲੋ, ਕਿਵੇਂ ਖੁਸ਼ੀ?
ਠੀਕ ਹੈ, ਵਧੀਆ ਮੈਂ, ਤੁਸੀਂ ਦੱਸੋ?
ਵਧੀਆ ਵਧੀਆ। ਅੱਜ ਤੁਸੀਂ ਆਏ ਨਹੀਂ, ਆਪਾਂ ਲੇਟ ਹੋ ਰਹੇ ਹਾਂ, ਕਾਲਜ ਜਾਣਾ ਸੀ।
ਹਾਂ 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 ਮੈਂ ਆਉਣੀ ਆ, ਬਸ ਤਿਆਰ ਹੋਈ ਜਾਂਦੀ ਸੀ, ਹੋ ਗਈ ਤਿਆਰ ਮੈਂ, ਬਸ ਤੁਰਨ ਲੱਗੀ ਹਾਂ।
ਖੁਸ਼ੀ,
ਇੱਕ ਇੱਕ ਮਿੰਟ, ਮੈਂ ਕਰਦੀ ਹੈਗੀ, ਮੰਮੀ ਬੋਲ ਮਾਰੀ ਜਾਂਦੀ ਆ।
ਠੀਕ ਹੈ, ਠੀਕ।
ਹਾਂਜੀ ਮੰਮੀ।
ਰੋਟੀ ਖਾ ਲਈ ਪੁੱਤ?
ਹਾਂਜੀ, ਰੋਟੀ ਤਾਂ ਮੈਂ ਖਾ ਲਈ, ਤੁਸੀਂ ਦਵਾਈ ਲੈ ਲਈ ਸੀ ਨਾ?
ਦਵਾਈ ਤਾਂ ਲੈ ਲਈ। ਕਿਹਦਾ ਫੋਨ ਸੀ?
ਉਹ ਤਾਂ ਮੇਰੇ ਇੱਕ ਫਰੈਂਡ ਦਾ ਫੋਨ ਸੀਗਾ ਕਾਲਜ ਚੋਂ, ਪੁੱਛ ਰਿਹਾ ਸੀਗਾ ਵੀ ਕਦੋਂ ਆਏਂਗੀ।
ਅੱਛਾ,
ਹੂੰ।
ਕੀ ਹੋਇਆ ਖੁਸ਼ੀ?
ਨਹੀਂ, ਕੁਛ ਨਹੀਂ ਹੋਇਆ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਬੋਲ, ਕੀ ਗੱਲ ਕਰਨੀ ਆ?
ਇੱਕ ਮੁੰਡਾ ਗਾ ਕਾਲਜ 'ਚ, ਮੇਰਾ ਦੋਸਤ ਹੈਗਾ।
ਹੂੰ।
ਉਹ ਮੈਨੂੰ ਬਹੁਤ ਪਸੰਦ ਕਰਦਾ, ਮੈਂ ਵੀ ਉਹਨੂੰ ਬਹੁਤ ਪਸੰਦ ਕਰਦੀ ਹੈਗੀ। ਉਹ ਮੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਗਾ।
ਐਡੀ ਵੱਡੀ ਹੋਈ ਨਹੀਂ ਤੂੰ ਹਜੇ ਵੀ ਆਪਦੇ ਫੈਸਲੇ ਆਪ ਲੈ ਲੈ। ਤੇਰੀ ਮਾਂ ਜਿਉਂਦੀ ਆ ਹਜੇ।
ਮੰਮੀ, ਮੈਨੂੰ ਪਤਾ, ਫਿਰ ਕੱਲ੍ਹ ਨੂੰ ਮੈਂ ਇਹੋ ਜਿਹਾ ਕਦਮ ਵੀ ਨਹੀਂ ਚੁੱਕਣਾ ਚਾਹੁੰਦੀ ਜਿਹਦੇ ਨਾਲ ਤੁਹਾਨੂੰ ਸਾਰੇ ਪਿੰਡ ਸਾਹਮਣੇ ਸ਼ਰਮਿੰਦਾ ਹੋਣਾ ਪਵੇ।
ਇਹ ਤਾਂ ਪੁੱਤ ਤੂੰ ਸੋਚੀ ਵੀ ਨਾ, ਤੇਰੇ ਪਿਓ ਨਹੀਂ ਹੈਗਾ ਸਿਰ ਤੇ, ਇਹ ਨਾ ਹੋਵੇ ਵੀ ਮਾਂ ਦੀ ਇੱਜ਼ਤ ਰੋਲ ਜੇ ਤੂੰ।
ਨਾ ਮੰਮੀ, ਜੇ ਤੁਹਾਡੀ ਰਜ਼ਾਮੰਦੀ ਹੋਊਗੀ ਮੈਂ ਫੇਰ ਹੀ ਕਰਵਾਉਂਗੀ, ਨਹੀਂ ਨਹੀਂ ਮੈਂ ਕਰਵਾਉਂਦੀ। ਮੰਮੀ, ਉਹ ਮੈਨੂੰ ਬਹੁਤ ਪਿਆਰ ਕਰਦਾ। ਮੰਮੀ, ਉਹ ਮਰ ਜੂਗਾ ਮੇਰੇ ਬਿਨਾਂ।
ਇਹ ਪਿਆਰ ਪਿਆਰ ਪੁੱਤ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਇਹ ਕੰਮਾਂ ਦੇ ਨਤੀਜੇ ਬਹੁਤ ਮਾੜੇ ਹੁੰਦੇ ਨੇ। ਤੇਰੀ ਮਾਂ ਨੂੰ ਪੁੱਛ ਕੇ ਦੇਖ, ਠੋਕਰਾਂ ਖਾਂਦੀ ਫਿਰਦੀ ਆ।
ਮੰਮੀ, ਠੋਕਰਾਂ ਤਾਂ ਮੈਂ ਤਾਂ ਖਾਊਂਗੀ ਨਾ ਜੇ ਉਹ ਮੇਰੇ ਨਾਲ ਵਿਆਹ ਨਾ ਕਰਾਊਗਾ। ਉਹ ਤਾਂ ਮੇਰੇ ਨਾਲ ਵਿਆਹ ਕਰਾਉਣ ਨੂੰ ਤਿਆਰ ਹੈਗਾ।
ਅੱਛਾ, ਤੇ ਗੱਲ ਵਿਆਹ ਤੱਕ ਪਹੁੰਚ ਗਈ। ਖੁਸ਼ੀ ਪੁੱਤ, ਇੱਕ ਵਾਰ ਸੋਚ ਲਾ।
ਮੰਮੀ, ਉਹ ਮੈਨੂੰ ਬਹੁਤ ਖੁਸ਼ ਰੱਖੂਗਾ। ਤੁਸੀਂ ਇੱਕ ਵਾਰ ਮਿਲ ਕੇ ਤਾਂ ਦੇਖੋ ਉਹਨੂੰ ਮੇਰੇ ਕਹਿਣ 'ਤੇ।
ਚੱਲ ਇਹ ਦੱਸ, ਕੀ ਕੰਮ ਕਰਦਾ, ਕਿਹੜੇ ਪਿੰਡ ਦਾ?
ਉਹ ਉਹ ਮੇਰੇ ਨਾਲ ਹਜੇ ਤੱਕ ਸਟੱਡੀ ਕਰਦਾ ਗਾ, ਕਾਲਜ 'ਚ ਹੀ ਆ ਮੇਰੇ, ਪਰ ਹੈਗਾ ਉਹ ਸੰਗਰੂਰ ਕੋਲ ਇੱਕ ਮੰਗਵਾਲ ਪਿੰਡ ਆ, ਉਸ ਪਿੰਡ ਦਾ ਗਾ। ਉਹਦਾ ਨਾਮ ਮਹਿਕ ਹੈਗਾ।
ਚੱਲ ਕੋਈ ਨਾ, ਕਰਦੇ ਆਂ ਗੱਲ। ਜਾਂ ਤੂੰ ਕਾਲਜ ਵਗ ਜਾ।
ਤੁਸੀਂ ਇੱਕ ਵਾਰ ਸੋਚ ਲਿਓ ਮੇਰੇ ਲਈ।
ਕੋਈ ਨਾ।
ਬਸ ਮੈਨੂੰ ਸਿਰਫ ਉਹੀ ਚਾਹੀਦਾ ਮੰਮੀ, ਮੇਰੇ ਝੋਲੀ ਬਸ ਉਹ ਪਾ ਦਿਓ ਤੁਸੀਂ। ਮੈਂ ਤੁਹਾਡੇ ਤੋਂ ਕੁਛ ਵੀ ਨਹੀਂ ਮੰਗਦੀ ਹੈਗੀ, ਉਸੇ 'ਚ ਹੀ ਮੇਰੀ ਖੁਸ਼ੀ ਆ ਬਸ।
ਕੋਈ ਨਾ ਪੁੱਤ, ਜੋ ਤੈਨੂੰ ਕਹਿ ਤਾ ਨਾ ਮੈਂ ਕਰਦੀ ਆਂ ਗੱਲ। ਗੱਲ ਕਰਕੇ ਹੀ ਪਤਾ ਲੱਗੂ ਵੀ ਕਿਹੋ ਜਿਹਾ ਘਰ ਬਾਰ ਆ ਮੁੰਡੇ ਦਾ, ਕਿਵੇਂ ਦਾ ਰਹਿਣ ਵਾਲਾ ਹੈ।
ਠੀਕ ਹੈ ਮੰਮੀ, ਤੁਸੀਂ ਪਤਾ ਕਰ ਲਿਓ। ਠੀਕ ਹੈ ਮੰਮੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਕੁੜੀ ਨੇ ਐਡੀ ਵੱਡੀ ਗੱਲ ਸੋਚ ਕਿਵੇਂ ਲਈ। ਜੇ ਇਹਦਾ ਪਿਓ ਹੁੰਦਾ ਨਾ ਅੱਜ, ਤਾਂ ਸਾਰਾ ਕੁਝ ਉਹਦੇ ਸਿਰ ਤੇ ਹੋਣਾ ਸੀ, ਜਿਹੜੀਆਂ ਟੈਨਸ਼ਨਾਂ ਮੇਰੇ ਸਿਰ ਤੇ ਪਈਆਂ ਪਈਆਂ ਨੇ। ਸੰਗਰੂਰ ਕੋਲ ਮੰਗਵਾਲ ਪਿੰਡ। ਹਾਂ ਸੱਚ, ਸੰਗਰੂਰ ਤਾਂ ਚਰਨੇ ਚਾਚੇ ਦਾ ਮੁੰਡਾ ਰਹਿੰਦਾ, ਨਾਲੇ ਉਹ ਰਿਸ਼ਤਿਆਂ ਦਾ ਕੰਮ ਵੀ ਕਰਦਾ। ਇੱਕ ਵਾਰ ਉਹਦੇ ਨਾਲ ਗੱਲ ਕਰਕੇ ਨਾ ਦੇਖਾਂ, ਕੀ ਪਤਾ ਉਹਨੂੰ ਇਸ ਮੁੰਡੇ ਬਾਰੇ ਪਤਾ ਹੋਵੇ। ਡੈਰੀ ਲੈ ਕੇ ਆਉਣੀ ਆ, ਉਹਦੇ ਵਿੱਚ ਨੰਬਰ ਆ।
ਯਾਰ ਮੈਂ ਤੈਨੂੰ ਕਿੰਨੇ ਟਾਈਮ ਦਾ ਫੋਨ ਕਰਿਆ, ਤੂੰ ਇੰਨਾ ਟਾਈਮ ਲਾਈ।
ਉਹ ਮੈਂ ਮੰਮੀ ਨਾਲ ਗੱਲ ਕਰਨ ਲੱਗੀ ਸੀ ਆਪਣੇ ਬਾਰੇ, ਮੰਮੀ ਮੰਨ ਜੂਗੀ। ਅੱਜ ਗੱਲ ਕੀਤੀ ਆ ਮੈਂ।
ਅੱਛਾ, ਠੀਕ ਆ ਠੀਕ ਆ। ਠੀਕ ਆ।
ਟੈਨਸ਼ਨ ਨਾ ਲੈ, ਮੰਮੀ ਮੰਨ ਜੂਗੀ ਆਪਣੇ ਬਾਰੇ। ਮੈਂ ਸਭ ਕੁਝ ਦੱਸਤਾ ਬਸ।
ਠੀਕ ਆ ਠੀਕ ਆ। ਕੁਛ ਬੋਲੇ ਤਾਂ ਨਹੀਂ?
ਨਹੀਂ, ਕੁਛ ਨਹੀਂ ਬੋਲੇ, ਮੈਨੂੰ ਲੱਗਦਾ ਪਤਾ ਪੁੱਤਾ ਤਾਂ ਕਰਨਗੇ ਉਹ। ਤੂੰ ਨਾ ਕਹਿ ਕੇ ਰੱਖੀ ਪਿੰਡ 'ਚ, ਕਿਤੇ ਕੁਛ ਕਹਿ ਨਾ ਦੇਣਾ।
ਕੋਈ ਨਹੀਂ। ਠੀਕ ਆ ਠੀਕ ਆ। ਉਹ ਨਹੀਂ ਨਹੀਂ, ਆਪਣੇ ਬਾਰੇ ਪਿੰਡ 'ਚ ਕੋਈ ਨਹੀਂ ਬੁਰਾ ਬੋਲਦਾ, ਆਪਣੇ ਪਿੰਡ 'ਚ ਵਧੀਆ ਹੈਗੀ।
ਹੁਣ ਆਪਾਂ ਚੱਲੀਏ, ਆਪਾਂ ਲੇਟ ਹੋ ਗਏ ਕਾਲਜ ਹੀ, ਆਪਣਾ ਲੈਕਚਰ ਲੰਘ ਜੂਗਾ। ਤੋਰ ਗੱਡੀ ਛੇਤੀ
ਚੱਲ ਚੱਲ, ਆਪਾਂ ਲੇਟ ਆਂਗੇ, ਅੱਜ ਚੱਲੀਏ।
ਜਾ।
ਹਾਂ ਭੈਣੇ, ਕਿਵੇਂ ਕਰਿਆ ਸੀ ਫੋਨ?
ਫੋਨ ਤਾਂ ਵੀਰੇ ਐਂ ਕਰਿਆ ਸੀ, ਕੁੜੀ ਆ ਮੇਰੀ ਖੁਸ਼ੀ,
ਹਾਂ।
ਉਹ ਨਾ ਕਿਸੇ ਮੁੰਡੇ ਨੂੰ ਪਸੰਦ ਕਰਦੀ ਆ,
ਅੱਛਾ।
ਆਪਣੇ ਉੱਥੇ ਮੰਗਵਾਲ ਪਿੰਡ ਦਾ।
ਅੱਛਾ।
ਹੂੰ, ਮੁੰਡਾ ਉਹਦੇ ਨਾਲ ਪੜ੍ਹਦਾ ਗਾ, ਪਿਓ ਉਹਦਾ ਮੁੰਡੇ ਦਾ ਸੈਕਟਰੀ ਆ।
ਅੱਛਾ।
ਹਾਂ, ਤੇ ਉਹ ਕਹਿੰਦੀ ਵੀ ਮੈਂ ਉੱਥੇ ਵਿਆਹ ਕਰਾਉਣਾ।
ਠੀਕ ਹੈ। ਉਹ ਸੈਕਟਰੀ, ਉਹਦਾ ਇੱਕੋ ਹੀ ਮੁੰਡਾ ਮੈਨੂੰ ਲੱਗਦਾ।
ਹਾਂ, ਮੁੰਡਾ ਇੱਕੋ ਹੀ ਆ, ਪੜ੍ਹਦਾ ਮੈਂ ਆਪਣੀ ਖੁਸ਼ੀ ਨਾਲ ਕਾਲਜ 'ਚ।
ਅੱਛਾ ਅੱਛਾ। ਓਏ ਭੈਣੇ, ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ। ਉਹਦੇ ਨਾਲ ਵਿਆਹ ਕਰਾਉਣ ਤੋਂ ਪਹਿਲਾਂ ਨਾ ਕੁੜੀ ਨੂੰ ਖੂਹ 'ਚ ਧੱਕਾ ਦੇ ਦੇ, ਸਮਝ ਆ ਗਈ? ਉਹ ਤਾਂ ਅਰਲੇ ਦਰਜੇ ਦਾ ਨਸ਼ੇੜੀ ਬੰਦਾ ਉਹ।
ਕਿਉਂ ਬਈ, ਨਸ਼ੇੜੀ?
ਹਾਂ, ਉਹ ਕਿਹੜਾ ਨਸ਼ਾ ਜਿਹੜਾ ਉਹ ਨਹੀਂ ਕਰਦਾ?
ਨਹੀਂ ਵੀਰੇ, ਖੁਸ਼ੀ ਤਾਂ ਐਂ ਕਹਿੰਦੀ ਸੀ ਵੀ ਮੁੰਡਾ ਬਹੁਤ ਸਿਆਣਾ, ਤੂੰ ਕੋਈ ਗਲਤ ਨਾ ਸਮਝ ਗਿਆ ਹੋਵੇਂ, ਇੱਕ ਵਾਰ ਫੇਰ ਸੋਚ ਲੈ।
ਉਹ ਸਾਡੇ ਪਿੰਡ ਕੀ ਪੰਜਾਹ ਸੈਕਟਰੀ ਨੇ, ਇੱਕੋ ਹੀ ਸੈਕਟਰੀ ਹੈ, ਇੱਕੋ ਹੀ ਮੁੰਡਾ ਉਹਦਾ, ਚੰਗੀ ਤਰ੍ਹਾਂ ਜਾਣਦਾ ਮੈਂ ਉਹਨੂੰ। ਉਹ
ਕੀ ਕਰ ਲਈਏ ਬਈ ਜਵਾਕਾਂ ਦਾ, ਦੇਖ ਲੈ ਸਾਰਾ ਕੁਛ ਆਪ ਹੀ ਸੋਚੀ ਬੈਠੀ ਆ ਕੁੜੀ। ਹੁਣ ਜੇ ਨਾ ਵਿਆਹ ਕਰਿਆ, ਨਾ ਜਾਣੀਏ ਜੇ ਕੋਈ ਗਲਤੀ ਕਰਤੀ, ਜਮਾਂ ਪੱਟੀ ਮੀਸ ਹੋ ਜੂ।
ਉਹ ਜੇ ਕਰ ਲਿਆ ਨਾ ਤਾਂ ਜ਼ਿੰਦਗੀ ਭਰ ਗਲਤੀਆਂ ਕਰੇਂਗੀ ਤੂੰ। ਦੇਖ ਲੈ, ਅੱਗੇ ਤੇਰੀ ਮਰਜ਼ੀ ਹੈ, ਮੈਂ ਤਾਂ ਤੂੰ ਸਾਡੀ ਆਪਦੀ ਹੈ, ਤੈਨੂੰ ਤਾਂ ਦੱਸਤਾ, ਠੀਕ ਹੈ, ਵੀ ਉਹ ਨਸ਼ੇੜੀ ਬੰਦਾ ਹੈ। ਉਹਦਾ ਐ ਨਹੀਂ ਪਤਾ ਕਦੇ ਘਰੇ ਵੜਦਾ ਕਦੇ ਨਹੀਂ ਵੜਦਾ, ਕਈ ਵਾਰ ਤਾਂ ਕਈ ਥਾਵਾਂ ਚੱਕ ਕੇ ਲੈ ਕੇ ਆਏ ਨੇ ਉਹਨੂੰ।
ਉਹ ਮੈਂ ਮਰ ਜਾ, ਇੰਨੇ ਮਾੜੇ ਹਾਲਾਤ ਨੇ?
ਬਹੁਤ ਜ਼ਿਆਦਾ। ਉਹ ਸਾਡੇ ਏਰੀਏ ਕਨੇ ਤਾਂ ਨਾ ਨਸ਼ੇ ਵਾਲਾ ਹੈਗਾ। ਦੇਖ ਭੈਣੇ, ਕੁੜੀ ਨੂੰ ਸਮਝਾ, ਪਿਆਰ ਨਾਲ ਸਮਝਾ, ਗੁੱਸੇ ਨਾਲ ਸਮਝਾ, ਠੀਕ ਹੈ ਨਾ? ਨਾਲੇ ਸੋਨੂੰ ਕਿਹੜਾ ਰਿਸ਼ਤੇ ਨਹੀਂ ਹੁੰਦੇ, ਪੰਜਾਹ ਰਿਸ਼ਤੇ ਲਿਆਦਾ।
ਚੱਲ ਕੋਈ ਨਾ ਬਾਈ, ਮੈਂ ਕਰਦੀ ਹਾਂ ਖੁਸ਼ੀ ਨਾਲ ਗੱਲ।
ਨਾ, ਪਿਆਰ ਨਾਲ ਸਮਝਾ, ਕੱਲੀ ਕੁੜੀ ਹੈ, ਬਾਕੀ ਤੂੰ ਕੱਲੀ ਰਹਿਣੀ ਹੈ, ਠੀਕ ਹੈ ਨਾ?
ਹਜੇ ਕਾਲਜ ਗਈ ਹੋਈ ਆ, ਆਈ ਨਹੀਂ ਹੈਗੀ।
ਉਹਨੂੰ ਪਿਆਰ ਨਾਲ ਹੀ ਸਮਝਾਈ।
ਕੋਈ ਨਾ ਬਾਈ, ਕਰਦੇ ਆਪਾਂ ਗੱਲ। ਤੂੰ ਬੈਠ, ਮੈਂ ਚਾਹ ਬਣਾ ਕੇ ਲਿਆਉਣਾ।
ਨਾ ਨਾ ਭੈਣੇ, ਉਹਦਾ ਤੇਰਾ ਫੋਨ ਆ ਗਿਆ, ਮੈਂ ਨਾਲ ਦੀ ਨਾਲ ਭੱਜਿਆ। ਮੇਰੇ ਤਾਂ ਕਈ ਕੰਮ ਪਏ ਨੇ, ਮੈਨੂੰ ਤਾਂ ਉਹ ਉਡੀਕੀ ਜਾਂਦੇ ਨੇਗੇ।
ਕੋਈ ਨਾ ਵੀਰੇ, ਚਾਹ ਨੂੰ ਕਿਹੜਾ ਟਾਈਮ ਲੱਗੂਗਾ।
ਉਹ ਚੱਲ ਫੇਰ ਲੰਘਦੇ ਵੜਦੇ ਆ ਜਾਊਂਗਾ ਮੈਂ, ਠੀਕ ਹੈ?
ਚੰਗਾ ਬਾਈ, ਕੋਈ ਰਿਸ਼ਤਾ ਰੱਖੀ ਧਿਆਨ ਚ ਕੁੜੀ ਵਾਸਤੇ।
ਚੱਲ ਠੀਕ ਹੈ। ਨਾ ਕੋਈ ਗੱਲ ਨਹੀਂ ਭੈਣੇ, ਤੁਸੀਂ ਪਹਿਲਾਂ ਇੱਧਰੋਂ ਨਿਬੇੜ ਲਓ, ਐਵੇਂ ਕੋਈ ਊਚ ਨੀਚ ਹੋ ਜਾਂਦੀ ਹੈ।
ਹਾਂ ਹਾਂ ਬਾਈ, ਕੋਈ ਨਾ, ਮੈਂ ਤੈਨੂੰ ਫੋਨ ਕਰਦੀ ਹਾਂ ਬਾਈ ਫਿਰ, ਠੀਕ ਆ?
ਠੀਕ ਹੈ ਭੈਣੇ,
ਕਰਕੇ ਕੁੜੀ ਨਾਲ ਗੱਲ। ਹਾਂ।
ਸਤਿ ਸ਼੍ਰੀ ਅਕਾਲ।
ਚੰਗਾ ਬਾਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕੁੜੀ ਦੀ ਵੀ ਉਹਨੇ ਮੈਨੂੰ ਝੂਠ ਕਿਉਂ ਬੋਲਿਆ। ਜੇ ਮੁੰਡਾ ਨਸ਼ੇੜੀ ਆ, ਨਸ਼ੇ ਕਰਦਾ, ਮੈਨੂੰ ਦੱਸ ਤਾਂ ਦਿੰਦੀ ਇੱਕ ਵਾਰ।
ਹੋ ਹੋ, ਥੱਕ ਗਈ ਮੰਮੀ, ਬੜੀ ਗਰਮੀ। ਕੀ ਹੋ ਗਿਆ ਮੰਮੀ, ਤੁਹਾਡਾ ਮੂੰਹ ਜਿਹਾ ਉੱਡਿਆ ਪਿਆ?
ਖੁਸ਼ੀ, ਤੂੰ ਨਾ ਉਹ ਮੁੰਡੇ ਨਾਲ ਗੱਲ ਨਾ ਕਰਿਆ ਕਰ ਪੁੱਤ।
ਕਿਉਂ?
ਹਾਂ, ਬਸ ਉਹ ਮੁੰਡਾ ਹੈ ਨਹੀਂ ਤੇਰੇ ਲਾਇਕ।
ਮੰਮੀ, ਕੀ ਗੱਲ ਹੋ ਗਈ? ਤੁਸੀਂ ਗੱਲ ਤਾਂ ਦੱਸੋ।
ਨਾ ਤੂੰ ਮੈਥੋਂ ਐਡੇ ਐਡੇ ਓਲੇ ਰੱਖਦੀ ਆ, ਤੂੰ ਮੈਨੂੰ ਦੱਸਿਆ ਕਿਉਂ ਨਹੀਂ ਵੀ ਮੁੰਡਾ ਨਸ਼ੇ ਕਰਦਾ? ਇੱਕ ਨੰਬਰ ਦਾ ਨਸ਼ੇੜੀ ਆ ਉਹ।
ਮੰਮੀ, ਉਹ ਥੋੜੇ ਜਿਹੇ ਨਸ਼ੇ ਕਰਦਾ। ਉਹ ਕਹਿੰਦਾ ਮੈਂ ਵਿਆਹ ਤੋਂ ਬਾਅਦ ਸਭ ਕੁਝ ਛੱਡ ਦੂੰਗਾ, ਕਹਿੰਦਾ ਤੂੰ ਮੇਰੇ ਨਾਲ ਵਿਆਹ ਕਰਵਾ ਲੈ ਇੱਕ ਵਾਰ।
ਤੂੰ ਮੇਰੀ ਮਾਂ ਕਿ ਮੈਂ ਤੇਰੀ ਮਾਂ? ਜੋ ਤੈਨੂੰ ਇੱਕ ਵਾਰ ਕਹਿਤਾ ਵੀ ਅੱਜ ਤੋਂ ਬਾਅਦ ਉਹ ਮੁੰਡੇ ਨਾਲ ਤੇਰੀ ਗੱਲ ਨਹੀਂ ਕਰਨੀ, ਤੈਂ ਸਮਝ ਗਈ?
ਮੰਮੀ, ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ ਨਾ, ਉਹ ਇੰਨੇ ਨਸ਼ੇ ਨਹੀਂ ਕਰਦਾ, ਉਹ ਮੈਨੂੰ ਬਹੁਤ ਪਿਆਰ ਕਰਦਾ ਗਾ।
ਆਹੀ ਗਲਤੀ ਕਦੇ ਪੁੱਤ ਮੈਂ ਕਰੀ ਸੀ।
ਹਾਂ, ਹਜੇ ਇੱਥੇ ਹੀ ਲੱਗੀ ਪਈ ਆ ਕੂਚਾ ਕਚਾਈ ਕਰਨ?
ਕੀ ਹੋ ਗਿਆ ਮੰਮੀ ਜੀ?
ਕੀ ਹੋ ਗਿਆ ਤੈਨੂੰ ਪੁੱਛਦੀ ਐ, ਹਜੇ ਤੱਕ ਤੂੰ ਸੰਭਰ ਕੇ ਪੋਚਾ ਹੀ ਨਹੀਂ ਲਾਇਆ।
ਮੈਂ ਨਾ ਬਰਤਨ ਸਾਫ਼ ਕਰਨ ਲੱਗ ਗਈ ਸੀ, ਬਸ ਝਾੜੂ ਮਾਰ ਕੇ ਫਟਾਫਟ ਪੋਚਾ ਹੁਣ ਲਾ ਦਿੰਦੀ ਹਾਂ।
ਬੂ ਮੈਂ ਮਰ ਗਈ, ਮੈਨੂੰ ਦੋ ਘੰਟੇ ਹੋ ਗਏ ਤੇਰੀ ਮਾਸੀ ਘਰੇ ਗਏ ਨੂੰ, ਤੂੰ ਹਜੇ ਆਹੀ ਕੰਮ ਮੁਕਾਇਆ?
ਪਹਿਲਾਂ ਨਾ ਫੁਲਕੇ ਬਣਾਉਣ ਲੱਗ ਗਈ ਸੀ ਜੀ ਮੈਂ ਮੈਂ ਕਿਹਾ ਚੱਲ ਫਿਰ ਬਾਅਦ 'ਚ ਝਾੜੂ ਪੋਚਾ ਲਾ ਲੂੰਗੀ।
ਅੱਛਾ, ਮਹਾਰਾਣੀ ਨੇ ਫੁਲਕੇ ਬਣਾ ਕੇ ਆਪ ਖਾ ਵੀ ਲਏ ਹੈ?
ਨਹੀਂ ਨਹੀਂ ਮੰਮੀ ਜੀ, ਖਾਧੇ ਨਹੀਂ ਹੈਗੇ, ਮੈਂ ਬਣਾ ਕੇ ਰੱਖੇ ਪਏ ਆ ਡੱਬੇ 'ਚ ਤੁਹਾਡੇ ਵਾਸਤੇ।
ਨੀ ਮੈਂ ਮਰ ਗਈ ਨੀ, ਆ ਕੁੱਡਰ ਨੂੰ ਅਕਲ ਕਦੋਂ ਆਊ? ਅੱਛਾ, ਪਕਾ ਕੇ ਡੱਬੇ 'ਚ ਰੱਖਦੀਆਂ, ਠੰਡੀਆਂ ਮੱਥੇ ਮਾਰਦੀ ਸਾਡੇ।
ਨਹੀਂ ਨਹੀਂ, ਮੈਂ ਹੁਣੀ ਬਣਾਈਆਂ, ਠੰਡੀਆਂ ਨਹੀਂ ਹੈਗੀਆਂ ਜੀ, ਤੁਸੀਂ ਖਾ ਲਓ।
ਅੱਛਾ, ਠੰਡੀਆਂ ਰੋਟੀਆਂ ਕਿ ਤੁਸੀਂ ਖਾ ਲਓ। ਕੀ ਗੱਲ, ਤੈਨੂੰ ਕਿਹਨੇ ਕਿਹਾ ਸੀ ਵੀ ਰੋਟੀਆਂ ਪਹਿਲਾਂ ਬਣਾ ਕੇ ਰੱਖ?
ਮੰਮੀ ਜੀ, ਮੈਂ ਹੁਣੀ ਰੋਟੀ ਬਣਾਈ ਆ, ਠੰਡੀਆਂ ਕਦੋਂ ਹੋ ਗਈਆਂ? ਨਾਲੇ ਤੁਸੀਂ ਐਂ ਕਿਉਂ ਕਰਦੇ ਹੋ? ਦੇਖੋ, ਹਜੇ ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਲਈ, ਮੈਂ ਆਪਣੇ ਆਪ ਹੀ ਸਾਰਾ ਕੰਮ ਕਰਨਾ ਸ਼ੁਰੂ ਕਰਤਾ, ਤੁਸੀਂ ਫੇਰ ਵੀ ਐਂ ਕਰੀ ਜਾਂਦੇ ਹੋ।
ਭੱਲੇ ਨਹੀਂ ਤੇਰੇ, ਹਜੇ ਤਾਂ ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਲਈ, ਹੋਰ ਤੈਨੂੰ ਉੱਥੇ ਬਿਠਾ ਕੇ ਤੇਰੀ ਆਰਤੀ ਉਤਾਰਾਂ ਮਹਾਰਾਣੀ ਦੀ? ਗੱਲਾਂ ਦੇਖ ਕਰਦੀ ਐ, ਕੰਮ ਨਾ ਕਰੇਂਗੀ ਹੋਰ ਤੇਰੀ ਮਾਂ ਕਰਕੇ ਜਾਊ ਇੱਥੇ।
ਮੈਂ ਕਦੋਂ ਕਿਹਾ ਜੀ ਮੇਰੀ ਮੰਮੀ ਆਊਗੀ? ਕੰਮ ਮੈਂ ਕਰੀ ਤਾਂ ਜਾਂਦੀ ਹਾਂ ਮੰਮੀ, ਮੈਂ ਕਿਹੜਾ ਕੋਈ ਬੈਠੀ ਸੀਗੀ।
ਤੇਰੇ ਵਾਂਗੂ ਕਰਦੇ ਹੁੰਦੇ ਆ ਕੰਮ, ਫਟਾਫਟ ਕੰਮ ਕਰਿਆ ਕਰ। ਨਾਲੇ ਦੇਖੀ ਪੋਚਾ, ਉੱਥੇ ਤਾਂ ਮਣ ਮਣ ਰੇਤਾ ਪਿਆ ਆ, ਪੋਚਾ ਲਾਇਆ ਤੂੰ।
ਕੋਈ ਨਹੀਂ ਮੰਮੀ, ਨਾਰਾਜ਼ ਕਾਹਤੋਂ ਹੁੰਦੇ ਹੋ? ਮੈਂ ਦੁਬਾਰਾ ਪੋਚਾ ਲਾ ਦਿੰਦੀ ਹਾਂ, ਇਹਦੇ ਵਿੱਚ ਬੋਲਣ ਵਾਲੀ ਕੀ ਗੱਲ ਆ ਫਿਰ?
ਆ ਜਿਹੜੀਆਂ ਮਿੱਠੀਆਂ ਜਿਹਾ ਮਾਰਦੀਆਂ ਨਾ, ਆ ਮਿੱਠੀਆਂ ਮਾਰ ਕੇ ਤਾਂ ਤੂੰ ਮੇਰੇ ਪੁੱਤ ਨੂੰ ਆਪਦੇ ਜਾਲ 'ਚ ਫਸਾਇਆ ਹੈ। ਮੈਂ ਤਾਂ ਇੱਥੇ ਹੀ ਵਿਆਹ ਕਰਾਉਣਾ ਹੈ, ਫਿਰ ਹੁਣ ਭੁਗਤ।
ਇਹਦੇ ਵਿੱਚ ਭੁਗਤਣ ਵਾਲੀ ਕੀ ਗੱਲ ਆ ਮੰਮੀ? ਮੇਰੀ ਕਿਸਮਤ ਸੀ, ਮੈਨੂੰ ਇੱਥੇ ਲੈ ਆਈ।
ਅੱਛਾ, ਤੇਰੀ ਕਿਸਮਤ ਸੀ, ਐਂ ਕਹਿ ਵੀ ਤੂੰ ਤਾਂ ਵਧੀਆ ਘਰੇ ਆ ਗਈ, ਕਿਸਮਤ ਤਾਂ ਸਾਡੀ ਫੁੱਟ ਗਈ ਜਿਹੜੀ ਨੰਗ ਘਰਾਂ ਦੀ ਆ ਗਈ। ਮੈਂ ਤਾਂ ਮੇਰੇ ਪੁੱਤ ਦਾ ਵਧੀਆ ਵਿਆਹ ਕਰਨਾ ਸੀ, ਚੰਗਾ ਦਹੇਜ ਲੈ ਕੇ ਆਉਂਦੀ ਜਿਹੜੀ ਕਿੱਥੋਂ ਪੱਲੇ ਪਏਗੀ। ਮੈਨੂੰ ਤਾਂ ਤੂੰ ਭੋਰਾ ਪਸੰਦ ਨਹੀਂ।
ਚੱਲ ਕੋਈ ਨਾ ਮੰਮੀ ਜੀ, ਜਿਹਦੇ ਨਾਲ ਮੈਂ ਉਮਰ ਕੱਢਣੀ ਆ ਉਹਨੂੰ ਤਾਂ ਪਸੰਦ ਆ, ਤੁਸੀਂ ਕਰੋ ਨਾ ਕਰੋ, ਕੋਈ ਨਾ ਹੌਲੀ ਹੌਲੀ ਤੁਹਾਡਾ ਵੀ ਦਿਲ ਜਿੱਤ ਲੂੰਗੀ ਮੈਂ।
ਆਹੋ, ਉਹਨੂੰ ਤਾਂ ਆਪ ਹੀ ਪਸੰਦ ਆ, ਪਤਾ ਨਹੀਂ ਕੀ ਇਹੋ ਜਿਹਾ ਸਿਰ 'ਚ ਪਾਇਆ ਉਹਦੇ।
ਮੰਮੀ, ਮੈਂ ਉਹਨਾਂ ਦੇ ਸਿਰ 'ਚ ਕੀ ਪਾਉਣਾ ਸੀ? ਉਹਨਾਂ ਨੇ ਮੈਨੂੰ ਪਸੰਦ ਕੀਤਾ ਤੇ ਮੈਂ ਉਹਨਾਂ ਨੂੰ, ਇਹਦੇ ਵਿੱਚ ਫਿਰ ਪ- ਸਿਰ 'ਚ ਪਾਉਣ ਵਾਲੀ ਕੀ ਗੱਲ ਹੈਗੀ?
ਨਹੀਂ, ਮੈਂ ਸੋਡੇ ਵਰਗੇ ਦੀਆਂ ਸਾਰੀਆਂ ਚਾਲਾਂ ਜਾਣਦੀ ਹੁੰਦੀ ਐ, ਮਿੰਟ 'ਚ ਮਗਰ ਲਾ ਲਾਨੀ ਤੁਸੀਂ ਮੁੰਡਿਆਂ ਨੂੰ।
ਨਹੀਂ ਨਹੀਂ, ਮੈਂ ਕੋਈ ਮਗਰ ਨਹੀਂ ਲਾਇਆ ਹੈਗਾ ਜੀ।
ਕੰਮ ਮੁਕਾ ਛੇਤੀ ਛੇਤੀ ਤੇ ਰੋਟੀ ਗਰਮ ਲਾ ਕੇ ਦੇ ਨਾਲੇ ਮੈਨੂੰ, ਤੇ ਨਾਲੇ ਜਦੋਂ ਮੇਰਾ ਪੁੱਤ ਆਉਂਦਾ ਨਾ, ਤਾਜੀ ਰੋਟੀ ਦਿਆ ਕਰ ਉਹਨੂੰ।
ਕੋਈ ਨਾ ਮੰਮੀ,
ਠੰਡੀਆਂ ਮੱਥੇ ਮਾਰਦੀਆਂ।
ਬਣਾ ਦਿੰਦੀ ਹਾਂ ਜੀ ਮੈਂ।
ਬਣਾ ਦਾ ਨਹੀਂ ਨਾਲੇ ਆ ਰੋਇਆ ਨਾ ਕਰ ਸਾਰਾ ਦਿਨ, ਜਦੋਂ ਕਿਸੇ ਕੰਮ ਨੂੰ ਕਹਿੰਦੇ ਪਹਿਲਾਂ ਰੋਣ ਪਾ ਕੇ ਬਹਿ ਜਾਂਦੀ ਐ। ਕੰਮ ਕਰ ਛੇਤੀ ਛੇਤੀ।
ਮੇਰੀ ਗੱਲ ਸੁਣੋ ਜੀ।
ਬੋਲ।
ਮੈਂ ਨਾ ਤੁਹਾਨੂੰ ਐਂ ਕਹਿੰਦੀ ਸੀ ਆ, ਮੰਮੀ ਐਂ ਕਿਉਂ ਹੱਥ ਕਰਦੇ ਨੇਗੇ?
ਕੀ ਕਰਦੇ ਨੇ ਮੰਮੀ?
ਮੈਂ ਹੁਣ ਝਾੜੂ ਪੋਚਾ ਲਾਈ ਜਾਂਦੀ ਸੀ, ਉੱਥੇ ਆ ਕੇ ਇੰਨਾ ਨਾ ਕੁਛ ਬੋਲਣ ਲੱਗ ਗਏ।
ਕੀ ਕਹਦਾ?
ਕੀ ਕਹਿਤਾ, ਮਾਪੇ ਪੇਕਿਆਂ ਦੇ ਤਾਨੇ ਮਿਹਣੇ ਮਾਰਨ ਲੱਗ ਗਈ ਮੈਨੂੰ। ਮੈਂ ਕੁਛ ਬੋਲਦੀ ਆ, ਕਹਿੰਦੀ ਪਸੰਦ ਕਰਕੇ ਕਰਾ ਲਿਆ, ਤੇਰੀ ਸੋਹਣੀ ਸ਼ਕਲ ਦੇਖ ਲਈ, ਐਂ ਕਰ ਲਿਆ, ਮੇਰੇ ਮੁੰਡੇ ਨੂੰ ਮਗਰ ਲਾ ਲਿਆ। ਭਲਾ ਮੈਂ ਤੁਹਾਨੂੰ ਮਗਰ ਲਾਇਆ ਗਾ?
ਉਹ ਮੰਮੀ ਤਾਂ ਉਹੀ ਬੋਲੀ ਜਾਂਦੀ ਰਹਿੰਦੀ ਹੈ।
ਉਹੀ ਕਾਹਨੂੰ ਬੋਲਦੀ ਆ? ਤੁਸੀਂ ਮਾੜਾ ਮੋਟਾ ਕਿਹਾ ਕਰੋ ਨਾ ਉਹਨਾਂ ਨੂੰ। ਮੈਂ ਕੋਈ ਕੰਮ ਨਹੀਂ ਕਰਦੀ? ਆ ਦੇਖੋ, ਮੇਰੇ ਹੱਥਾਂ ਦੀ ਮਹਿੰਦੀ ਵੀ ਨਹੀਂ ਲਈ, ਮੈਂ ਸਾਰੇ ਕੰਮ ਘਰ ਦੇ ਕਰਨ ਲੱਗੀ। ਜੇ ਮੈਂ ਕੋਈ ਕੰਮ ਨਾ ਕਰਦੀ ਹੋਵਾਂ ਫੇਰ ਤਾਂ ਮੰਮੀ ਬੋਲੇ।
ਕਹਿ ਦੂੰ ਮੰਮੀ ਨੂੰ, ਤੂੰ ਮੇਰਾ ਕੰਮ ਕਰ, ਮੰਮੀ ਨੂੰ ਕਹਿ। ਪੈਸੇ ਹੈਗੇ ਤੇਰੇ ਕੋਲ ਥੋੜ੍ਹੇ?
ਮੇਰੇ ਕੋਲ ਕਿੱਥੇ ਆ ਜੀ ਪੈਸੇ?
ਥੋੜ੍ਹੇ ਹੋਣਗੇ, ਮੰਮੀ ਨੂੰ ਤਾਂ ਮੈਂ ਆਪੇ ਕਹਿ ਦੂੰਗਾ।
ਜੇ ਮੈਨੂੰ ਲੋੜ ਪੈ ਗਈ ਫਿਰ ਮੈਂ ਕਿਤੋਂ ਮੰਗੂੰਗੀ?
ਉਹ ਤੈਨੂੰ ਲਿਆ ਦੂੰ ਸੁੱਖੀ, ਮੈਨੂੰ ਕੰਮ ਹੈ ਜ਼ਰੂਰੀ।
ਨਾਲੇ ਤੁਸੀਂ ਪੈਸਿਆਂ ਤੋਂ ਕੀ ਕਰਾਉਣਾ?
ਮੋਬਾਇਲ 'ਚ ਪਾਉਣੇ ਨੇ ਮੇਰੇ, ਹਜੇ ਚੱਲ ਗਏ, ਮੈਂ ਤੈਨੂੰ ਦੇ ਦੂੰਗਾ।
ਕੋਈ ਨਹੀਂ, ਮੰਮੀ ਪਵਾ ਦੂਗੀ ਮੋਬਾਈਲ 'ਚ ਪੈਸੇ, ਮੈਂ ਮੰਮੀ ਨੂੰ ਫੜਾ ਦੂੰ।
ਔਰ ਮੰਮੀ ਨੂੰ ਸੁਣ ਲਿਆ ਕਰ ਤੂੰ, ਕਦੋਂ ਦਾ ਕਿਹਾ।
ਚੱਲ ਕੋਈ ਨਹੀਂ, ਮੇਰੇ ਕੋਲ ਨਾਲੇ ਥੋੜ੍ਹੇ ਜਿਹੇ ਪੈਸੇ ਆ, ਬਾਹਲੇ ਨਹੀਂ ਹੈਗੇ।
ਮੋੜ ਦੂੰ ਤੈਨੂੰ, ਮੋੜ ਦੂੰਗਾ, ਲਿਆ।
ਪਤਾ ਹੀ ਆ ਮੈਨੂੰ ਤੁਸੀਂ ਕਿਹੜੇ ਮੋੜੋ।
ਕੀ?
ਆ ਲਓ।
ਦੋ ਸੌ ਹੀ ਹੈ।
ਫਿਰ ਜਿੰਨੇ ਕੁ ਮੇਰੇ ਕੋਲ ਹੈਗੇ ਸੀ ਜੀ, ਮੈਂ ਤੁਹਾਨੂੰ ਦੇ ਤੇ, ਮੈਂ ਜ਼ਿਆਦਾ ਕਿੱਥੋਂ ਲਿਆਵਾਂ?
ਆਹਾਂ ਦੇ ਦੇ ਦਿੰਦੇ ਆ ਕਿਸੇ ਨੂੰ।
ਨਹੀਂ ਨਹੀਂ, ਇਹਦੇ ਮੰਮੀ ਡੈਡੀ ਹੋਰਾਂ ਦਾ ਫੋਨ ਆਉਂਦਾ, ਫਿਰ ਮੈਂ ਗੱਲ ਕਾਹਤੇ ਕਰੂੰਗੀ? ਇਹ ਤੁਸੀਂ ਕੀ ਕਹੀ ਜਾਂਦੇ ਹੋ ਨਾਲੇ?
ਉਹ ਘਰ ਵਾਲੇ ਫੋਨ ਇੱਕ ਹੈਗਾ ਤਾਂ ਹੈਗਾ, ਕਿਉਂ ਨਾਲੇ ਐਵੇਂ ਖਰਚੇ ਵਧਾਏ ਆ।
ਲੈ, ਇਹਦੇ ਵਿੱਚ ਖਰਚੇ ਵਾਲੀ ਕੀ ਗੱਲ ਆ? ਇਹ ਮੰਮੀ ਹੋਰਾਂ ਨੇ ਮੈਨੂੰ ਲੈ ਕੇ ਦਿੱਤਾ ਸੀਗਾ ਫੋਨ ਵੀ ਸਾਡੇ ਨਾਲ ਗੱਲ ਕਰ ਲਿਆ ਕਰੀ। ਆਹ ਤੁਹਾਨੂੰ ਹੁਣ ਪੈਸੇ ਦੇ ਤੇ, ਤੁਸੀਂ ਜਿਹੜਾ ਕੁਛ ਲਿਆਉਣਾ ਇਹਦਾ ਲੈ ਆਓ।
ਕੋਈ ਨਾ, ਬੀਬੀ ਨੂੰ ਮੈਂ ਆਪੇ ਕਹਿ ਦੂੰ। ਕੀ ਕਹਿਣਾ ਗਾ?
ਕੀ ਕੀ ਕਹਿਣਾ, ਬਸ ਥੋੜ੍ਹਾ ਜਿਹਾ ਹੋਰ ਹੀ ਉਹ ਕਰਦੇ ਨੇ ਮੰਮੀ, ਮਾੜਾ ਜਿਹਾ ਸਮਝਾ ਦਿਓ ਉਹਨਾਂ ਨੂੰ ਵੀ ਜਦੋਂ ਮੈਂ ਨਹੀਂ ਫਰਕ ਰੱਖਦੀ, ਉਹ ਵੀ ਨਾ ਰੱਖਣ। ਪਹਿਲਾਂ ਰੋਟੀ ਪਿੱਛੇ ਬੋਲਣ ਲੱਗ ਗਏ, ਕਹਿੰਦੀ ਬੇਈਆਂ ਲਾਤੀਆਂ। ਪਹਿਲਾਂ ਦੋ ਮਿੰਟਾਂ 'ਚ ਰੋਟੀਆਂ ਬੇਈਆਂ ਹੋ ਜਾਂਦੀਆਂ ਹੁੰਦੀਆਂ ਨੇ?
ਮੈਂ ਉਹੀ ਬੁੜੀ ਦਾ ਦਿਮਾਗ ਖਰਾਬ ਹੋ ਰਿਹਾ। ਕੋਈ ਨਾ, ਮੈਂ ਆਪੇ ਕਹਿ ਦੂੰਗਾ। ਥੋੜ੍ਹੇ ਹੋਰ ਦੇ ਦੇ।
ਤੁਸੀਂ ਵੀ ਕਮਾਲ ਕਰੀ ਜਾਂਦੇ ਹੋ, ਮੇਰੇ ਕੋਲ ਕਿੱਥੋਂ ਆ?
ਪੁੱਤ ਬਣੀ, ਪੁੱਤ ਬਣੀ, ਥੋੜ੍ਹੇ ਜਿਹੇ ਦੇ ਦੇ।
ਮੇਰੀ ਗੱਲ ਸੁਣ ਲਓ, ਮੈਂ ਕੋਈ ਦਿਹਾੜੀ ਕਰਦੀ ਹੈਗੀ? ਜਿੰਨੇ ਮੇਰੇ ਆ ਵੀ ਮੇਰੇ ਕੋਲ ਸ਼ਗਨ ਵਾਲੇ ਲੁਕੋਏ ਹੋਏ ਸੀ ਆਪਣੇ ਵਿਆਹ ਵਾਲੇ, ਇਹ ਮੈਂ ਤੁਹਾਨੂੰ ਫੜਾ ਤੇ। ਚੰਗਾ ਫਿਰ ਮੈਂ ਕੰਮ ਕਰਦੀ ਹਾਂ ਨਾਲੇ। ਇਹਨੂੰ ਕੀ ਹੋ ਗਿਆ? ਪੈਸੇ ਵੀ ਦੇ ਤੇ ਤਾਂ ਵੀ ਆਕੜ ਕੇ ਜੇ ਵਗ ਗਏ। ਇਹ ਵੀ ਪਤਾ ਨਹੀਂ ਐਵੇਂ ਜੇ ਕਿਉਂ ਕਰਨ।
ਮਾਤਾ।
ਕੀ ਆ?
ਕੰਮ ਤੇ ਮੈਨੂੰ ਪੈਸੇ ਚਾਹੀਦੇ ਸੀ ਥੋੜੇ ਜਿਹੇ।
ਕਿਉਂ, ਕੀ ਕਰਨੇ ਆ ਪੈਸੇ?
ਮੋਬਾਈਲ ਚ ਪਾਉਣੇ ਆ ਮੈਂ, ਪੈਸੇ ਮੁੱਕ ਰਹੇ ਨੇ।
ਹਜੇ ਕੱਲ ਤਾਂ ਤੂੰ ਮੋਬਾਈਲ 'ਚ ਪੈਸੇ ਪਵਾ ਕੇ ਹਟਿਆ, ਅੱਜ ਮੁੱਕ ਵੀ ਗਏ?
ਉਹ ਤਾਂ ਡਿੱਗ ਗਏ ਸੀਗੇ ਮੈਥੋਂ। ਦੇ ਰੇ ਬੁੜੀਏ ਜੀ, ਤੂੰ ਅੱਡ।
ਪਤਾ ਹੀ ਆ ਮੈਨੂੰ। ਹੈ ਨਹੀਂ ਮੇਰੇ ਕੋਲੇ, ਦੇ ਦੇ ਨਾਲੇ ਹੋਰ।
ਕੀ ਹੋ ਗਿਆ ਮੰਮੀ ਜੀ, ਕਾਹਤੋਂ ਰੌਲਾ ਪਾ ਰੱਖਿਆ?
ਕੁਛ ਨਹੀਂ ਹੈਗਾ।
ਕੁਛ ਨਹੀਂ, ਤੂੰ ਚੱਲ।
ਬਥੇਰੇ ਪੈਸੇ ਨੇ, ਦੇ ਦੇ, ਜਾਨ ਨਿਕਲਦੀ ਹੈ ਤੇਰੀ।
ਤੁਸੀਂ ਇਹ ਕੀ ਕਰੀ ਜਾਂਦੇ ਹੋਗੇ? ਮੰਮੀ ਜੀ, ਮੈਂ ਦੇ ਤੇ ਇਹਨਾਂ ਨੂੰ ਪੈਸੇ, ਤੁਹਾਨੂੰ ਦੇਣ ਦੀ ਲੋੜ ਨਹੀਂ, ਮੇਰੇ ਕੋਲ ਹੈਗੇ ਸੀ।
ਤੂੰ ਕਦੋਂ ਦੇ ਤੇ ਮੈਨੂੰ ਢਾਵੇਂ?
ਆ ਹੁਣ ਤਾਂ ਤੁਹਾਨੂੰ ਫੜਾਏ ਆ, ਤੁਸੀਂ ਕਿਉਂ ਝੂਠ ਬੋਲੀ ਜਾਂਦੇ ਹੋ?
ਉਹੀ ਮਰੀ ਜਾਂਦੀ ਆ। ਮੈਂ ਇਹ ਤੂੰ ਦੇ ਮੈਨੂੰ, ਦੇ ਦੇ, ਮੇਰਾ ਬਲੱਡ ਜਿਹਾ ਰੱਬ ਦਾ, ਪੈਸੇ ਦੇ ਦੇ ਮੈਨੂੰ।
ਤੂੰ ਟਿਕਦਾ ਕਿ ਨਹੀਂ? ਦੇ ਦੇ ਪੈਸੇ ਨਾਲੇ ਹੋਰ।
ਹਾਂ।
ਹੋਰ ਨਾ ਤੂੰ ਮੂੰਹ ਬਣਾ ਲਈ ਮੈਥੋਂ, ਚੰਬੜਿਆ ਹੋਇਆ ਨਾ ਹੋਵੇ ਤਾਂ।
ਫਿਰ ਦੇ ਦੇ ਤੂੰ ਪੈਸੇ, ਤੂੰ ਪੈਸੇ ਮੰਗੀ ਜਾਂਦਾ ਤੂੰ ਮੈਂ।
ਦੇ ਦੇ ਨਾਲੇ ਹੋਰ। ਨਾ ਤੈਨੂੰ ਲੋੜ ਕੀ ਸੀ ਨੀ?
ਤੂੰ ਕਦੋਂ ਦਿੱਤੇ ਨੇ? ਕਦੋਂ ਦਿੱਤੇ ਤੂੰ ਮੈਨੂੰ?
ਮੇਰੇ ਕੋਲ ਜਿੰਨੇ ਹੈਗੇ ਸੀ ਮੈਂ ਤੁਹਾਨੂੰ ਦੇ ਤੇ, ਹੁਣ ਮੰਮੀ ਕੋਲੇ ਕਿੱਥੋਂ ਆ ਗਏ?
ਐ ਤੇਰਾ ਬੇੜਾ ਗਰਕ ਜੇ, ਤੈਨੂੰ ਲੋੜ ਕੀ ਸੀ ਇਹਨੂੰ ਰੁਪਈਏ ਦੇਣ ਦੀ?
ਉਹ ਦਿੱਤੇ ਨਹੀਂ ਨੇ ਮੈਨੂੰ, ਇਹ ਰਲੀਆਂ ਹੋਈਆਂ ਤੁਸੀਂ
ਮੰਮੀ ਚੱਲ ਕੋ
ਢਾਏ ਜਾਣਾ, ਢਾਏ ਜਾਣਾ।
ਸਾਰੀਆਂ ਰਲੀਆਂ ਹੋਈਆਂ।
ਹਾਂ, ਭੰਨ ਦੇ ਇਹਨੂੰ, ਭੰਨ ਦੇ, ਤੇਰੇ ਕਿਹੜਾ ਰੁਪਈਏ ਲੱਗੇ ਨੇ?
ਅੱਗ ਲਾਉਂ ਮੈਂ ਸਾਰੇ ਨੂੰ। ਨਹੀਂ, ਪੈਸੇ ਦੇ ਮੈਨੂੰ।
ਲਾਊਗਾ ਅੱਗ ਨਾਲੇ ਹੋਰ। ਵੇ ਬਹਿ ਜਾ ਨਿਚਲਾ, ਬਹਿ ਜਾ ਨਿਚਲਾ, ਨਾ ਤੂੰ ਮੈਂ ਤਾਂ ਮੂੰਹ ਖੁਲਾ।
ਪੈਸੇ ਦੇ, ਮੈਨੂੰ ਨਹੀਂ ਪਤਾ। ਤੂੰ ਤੂੰ ਕਦੋਂ ਦਿੱਤੇ ਨੇ? ਨਹੀਂ ਮੈਨੂੰ, ਤੂੰ ਕਦੋਂ ਦਿੱਤੇ ਨੇ?
ਦੇ ਕਿਉਂ ਲੋਕਾਂ ਨੂੰ ਜਲੂਸ ਦਿਖਾਉਣਾ ਹੈ? ਕਿਉਂ ਲੋਕਾਂ ਨੂੰ ਜਲੂਸ ਦਿਖਾਉਣਾ ਹੈ? ਦੇਖ ਰੁੜ ਜਾਣਾ ਕਿਵੇਂ ਕਰਦਾ ਹੈ। ਨਾ ਤੈਨੂੰ ਲੋੜ ਕੀ ਸੀ ਰੁਪਈਏ ਦੇਣ ਦੀ? ਤੈਨੂੰ ਕਿਹਨੇ ਕਿਹਾ ਸੀ ਵੀ ਉਹਨੂੰ ਰੁਪਈਏ ਦੇ?
ਮੰਮੀ ਜੀ, ਉਹਨਾਂ ਨੂੰ ਲੋੜ ਸੀ, ਬੈਲੈਂਸ ਕਰਾਉਣਾ ਸੀ ਫੋਨ 'ਚ, ਮੈਥੋਂ ਤਾਂ ਐਂ ਕਹਿ ਕੇ ਲੈਤੇ ਸੀ।
ਅੱਛਾ, ਦੋ ਸੌ ਦਾ ਬੈਲੈਂਸ ਹੋਊਗਾ ਹੈ। ਤੂੰ ਜਿਆਦੇ ਨਾ ਚਤਰਾਈਆਂ ਨਾ ਕਰ। ਅੱਜ ਤਾਂ ਤੂੰ ਉਹਨੂੰ ਪੈਸੇ ਦੇਤੇ, ਜੇ ਇਦੋਂ ਬਾਅਦ ਰੁਪਈਆ ਵੀ ਦੇਤਾ ਨਾ, ਹਿਸਾਬ ਲਾ ਲਈ। ਨਾਲੇ ਦੇਉਂ ਤੈਨੂੰ ਠੋਲੂ।
ਚੱਲ ਕੋਈ ਨਹੀਂ ਮੰਮੀ, ਬਾਹਲਾ ਕਰਨ ਲੱਗ ਗਏ ਸੀਗੇ, ਫਿਰ ਹੋਰ ਕੀ ਕਰਦੀ ਮੈਂ?
ਕਹਿਣ ਲੱਗੀ ਆ ਜਿੰਨਾ ਕੁਛ ਕਰਾਉਣੀ ਆ ਨਾ ਤੇਰੇ ਪੈਰੋਂ ਹੁੰਦਾ ਹੈ।
ਮੰਮੀ, ਮੈਂ ਕੀ ਕਰਾਤਾ? ਤੁਸੀਂ ਮੁੜ ਤੁੜ ਮੇਰੇ ਤੇ ਆ ਚੜਦੇ ਹੋਗੇ।
ਆਹੋ, ਮੇਰਾ ਪੁੱਤ ਕਦੇ ਮੇਰੇ ਮੂਹਰੇ ਨਹੀਂ ਸੀ ਬੋਲਿਆ, ਆ ਤੇਰੇ ਕਰਕੇ ਕੀ ਜਲੂਸ ਕੱਢਿਆ ਉਹਨੇ।
ਗੱਲ ਕਿਸੇ ਦੀ ਹੁੰਦੀ ਆ, ਬਾਤ ਕਿਸੇ ਦੀ। ਮੈਂ ਕੀ ਜਲੂਸ ਕਢਾਤਾ? ਤੁਸੀਂ ਦੇ ਦਿਓ ਫਿਰ ਜੇ ਤੁਹਾਡੇ ਕੋਲ ਹੈਗੇ ਆ ਪੈਸੇ।
ਤੈਨੂੰ ਮਤਲਬ ਕੀ ਐ ਨਹੀਂ ਗੱਲ ਕਹਿਣ ਦਾ? ਦੇ ਦੋ ਰੁਪਈਏ, ਮੇਰਾ ਪੁੱਤ ਮੈਂ ਦੇਵਾਂ ਚਾਹੇ ਨਾ ਦੇਵਾਂ। ਚੱਲ ਕੰਮ ਕਰ ਆਪਦਾ। ਗੱਲਾਂ ਦੇਖ ਕਰਦੀ ਐ। ਕੀ ਕਰਾਂ ਦੱਸ, ਆ ਮੁੰਡੇ ਨੇ ਵੀ ਮੇਰੀ ਜ਼ਿੰਦਗੀ ਖਰਾਬ ਕਰਤੀ। ਨਾਲੇ ਆਪਦੀ ਦੇਖ ਕੀ ਸ਼ਕਲ ਬਣਾ ਰੱਖੀ ਐ। ਵੀ ਹੁਣ ਤਾਂ ਤੂੰ ਆਪਦੇ ਹੱਥੀਂ ਲਿਆਇਆ ਇਹਨੂੰ, ਹੁਣ ਤਾਂ ਤੂੰ ਸੁਧਰ ਜਾ, ਹੁਣ ਵੀ ਨਹੀਂ ਸੁਧਰਦਾ। ਕੀ ਕਰਾਂ ਦੱਸ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਇਹਨੂੰ ਕਰਾਂ ਤਾਂ ਕਰਾਂ ਕੀ। ਇੱਕ ਤਾਂ ਜੀ ਕਰਦਾ ਇਹਨੂੰ ਸੈਂਟਰ ਚ ਕਾ ਦਾਂ, ਕਰਕੇ ਚਾਰ ਬੰਦਿਆਂ ਨਾਲ ਗੱਲ, ਫੇਰ ਹੀ ਇਹ ਸੁਧਰੂ। ਐਂ ਤਾਂ ਇਹ ਸਾਰਾ ਕੁਝ ਘਰ ਦਾ ਵੇਚ ਦੂ। ਇਹ ਤਾਂ ਕਹਿੰਦਾ ਅੱਜ ਆਹ ਭੰਨੂਗਾ, ਇਹਦਾ ਕੀ ਪਤਾ। ਕਰਦੀ ਆ ਕੋਈ ਨਾ ਗੱਲ ਮੈਂ।
ਮੰਮੀ ਜੀ, ਮੰਮੀ ਉੱਠੋ ਮਾੜਾ ਜਿਹਾ।
ਕੀ ਹੈ? ਕੋਈ ਡਰਾਤਾ ਪੈਣ ਵੀ ਨਹੀਂ ਦਿੰਦੀ, ਕੀ ਗੱਲ ਹੈ?
ਇੰਨਾ ਟਾਈਮ ਹੋ ਗਿਆ, ਹਾਲੇ ਤੱਕ ਨਹੀਂ ਆਏ ਹੋਗੇ, ਮੈਨੂੰ ਤਾਂ ਟੈਨਸ਼ਨ ਜੀ ਹੋਈ ਪਈ ਹੈਗੀ।
ਹੋਰ ਦੇ ਦੇ ਰੁਪਈਏ, ਫਿਰ ਛੇਤੀ ਆਜੂ। ਤੈਨੂੰ ਲੋੜ ਕੀ ਸੀ ਰੁਪਈਏ ਦੇਣ ਦੀ?
ਚੱਲ ਕੋਈ ਨਾ ਮੰਮੀ, ਤੁਸੀਂ ਉਹੀ ਗੱਲ ਨੂੰ ਕਿਉਂ ਫੜਦੇ ਹੁੰਦੇ ਹੋ? ਫਿਰ ਕਿੱਡੀ ਕੁ ਗੱਲ ਹੈ ਜੇ ਪੈਸੇ ਲੈ ਗਏ, ਕਿੱਧਰ ਨੇਰੇ ਆਉਣ ਦੀ ਗੱਲ, ਕਿੱਧਰ ਪੈਸਿਆਂ ਦੀ ਗੱਲ। ਮੈਂ ਤਾਂ ਤੁਹਾਨੂੰ ਐ
ਇਹ ਜਿਹੜਾ ਨੇਰੇ ਆਉਣਾ ਨਾ, ਇਹ ਸਾਰੀ ਰੁਪਈਆਂ ਦੀ ਗੱਲ ਹੈ।
ਮੈਂ ਤਾਂ ਤੁਹਾਨੂੰ ਐ ਦੱਸਣ ਆਈ ਸੀ ਵੀ ਉਹ ਲੇਟ ਹੋ ਗਏ, ਤੁਸੀਂ ਹੋਰ ਹੀ ਗੱਲਾਂ ਲੈ ਕੇ ਬਹਿ ਗਏ।
ਆਹੋ ਭਾਈ, ਮੈਂ ਤਾਂ ਸੱਚੀ ਗੱਲ ਕਹਿੰਦੀ ਹਾਂ, ਮੈਂ ਤਾਂ ਆਪੇ ਹੋਰ ਗੱਲ ਲੈ ਕੇ ਬਹਿਨੀ ਆ। ਇਹ ਸਿਰ ਤਾਂ ਤੂੰ ਚੜਾਇਆ।
ਮੰਮੀ ਮੈਂ ਕੀ ਸਿਰ ਚੜਾ ਲਿਆ ਉਹਨੂੰ ਦੋ ਦਿਨਾਂ 'ਚ, ਚਾਰ ਦਿਨ ਤਾਂ ਹਜੇ ਮੈਨੂੰ ਆਈ ਨੂੰ ਹੋਏ ਨੇਗੇ।
ਮੈਨੂੰ ਪਤਾ ਹੀ ਹੈ, ਜਿਹੜੇ ਤੈਨੂੰ ਚਾਰ ਦਿਨ ਹੋਏ ਆਈ ਨੂੰ, ਇਹ ਸਿਰੇ ਤਾਂ ਤੂੰ ਹੀ ਚੜਾਇਆ ਇਹਨੂੰ।
ਮੰਮੀ ਜੀ ਮੈਂ ਕੀ ਸਿਰ ਚੜਾ ਲਿਆ ਉਹਨੂੰ, ਮੈਂ ਤਾਂ ਤੁਹਾਨੂੰ ਐ ਜਗਾਉਣ ਆਈ ਸੀ ਵੀ ਕਿਸੇ ਨੂੰ ਪੁੱਛ ਦੱਸ ਲਓ ਤੁਸੀਂ ਵੀ ਭਾਈ ਕਿੱਥੇ ਖੜਾ, ਡਿੱਗਿਆ ਪਿਆ ਨਾ ਹੋਵੇ ਕਿਤੇ ਕੁਛ ਖਾ ਪੀ ਕੇ।
ਅੱਛਾ, ਹੁਣ ਮੈਂ ਲੋਕਾਂ ਨੂੰ ਦੱਸਾਂ ਵੀ ਮੇਰਾ ਪੁੱਤ ਉੱਥੇ ਸ਼ਰਾਬਾ ਪੀ ਪੀ ਕੇ ਡਿੱਗਦਾ ਹੈ, ਚੱਕ ਕੇ ਲਿਆਓ ਤੁਸੀਂ। ਗੱਲਾਂ ਦੇਖ ਕਰਦੀ ਐ।
ਊਂ ਕਿਹੜਾ ਮੰਮੀ ਲੋਕਾਂ ਨੂੰ ਪਤਾ ਨਹੀਂ ਹੋਣਾ, ਪਤਾ ਹੀ ਹੋਣਾ, ਜਦੋਂ ਤੁਹਾਨੂੰ ਪਤਾ ਲੋਕਾਂ ਨੂੰ ਵੀ ਪਤਾ।
ਨਾ ਜਿਆਦਾ ਜ਼ਬਾਨ ਲੜਾਉਣੀ ਐ, ਪਤਾ ਤਾਂ ਤੈਨੂੰ ਵੀ ਸੀ, ਤੂੰ ਨਹੀਂ ਉਹਨੂੰ ਸਮਝਾਇਆ। ਗੱਲਾਂ ਦੇਖ ਕਰਦੀ ਐ। ਆ ਲੁਤਰਾ ਨਾ ਚਲਾ ਮੇਰੇ ਮੂਹਰੇ।
ਮੰਮੀ ਤੁਹਾਡਾ ਪੁੱਤ ਸੀਗਾ, ਤੁਹਾਡਾ ਫਰਜ਼ ਬਣਦਾ ਸੀ ਸਮਝਾਉਣਾ, ਮੈਂ ਕੀ ਸਮਝਾਵਾਂ, ਮੈਥੋਂ ਵੱਧ ਤੁਸੀਂ ਸਮਝਾ ਸਕਦੇ ਹੋ ਉਹਨੂੰ।
ਨੀ ਕਾਲ ਕਾਲ ਜੋਗਣੇ ਨਾ, ਤੂੰ ਇੰਨੀ ਜੀਭ ਚਲਾਉਣੀ ਆ, ਆਈ ਤਾਂ ਤੂੰ ਵੀ ਸਮਝਾ ਸਮਝਾਉਣ ਵਾਸਤੇ ਹੀ ਆਈ ਸੀ, ਜਿਹੜਾ ਮੇਰੇ ਪੁੱਤ ਦਾ ਖਹਿੜਾ ਨਹੀਂ ਛੱਡਿਆ ਤੂੰ। ਇਹੋ ਜੀ ਆਈ ਐ ਡੈਣ, ਗੱਲਾਂ ਦੇਖ ਕਰਦੀ ਐ, ਹਜੇ ਤਾਂ ਜੀਭ ਚਲਾਉਂਦੀ ਐ। ਸਮਝਾ ਲੋ। ਤੂੰ ਕੀ ਇੱਥੇ ਧੱਕੇ ਖਾਣ ਆਈ ਐ? ਤੂੰ ਕਾਹਦੇ ਵਾਸਤੇ ਆਈ ਐ? ਆਪਦੀ ਆਪ ਆ ਕੇ ਘਰੇ ਵੜ ਗਈ।
ਆਪਦੇ ਆਪ ਕਿਉਂ ਆਈ ਆ ਮੰਮੀ? ਜੇ ਮੈਂ ਨਾ ਆਉਂਦੀ, ਕੱਲ ਨੂੰ ਕੋਈ ਹੋਰ ਆਉਂਦੀ, ਉਹਦੇ ਨਾਲ ਵੀ ਤੁਸੀਂ ਐਂ ਕਰਦੇ ਜਿਵੇਂ ਮੇਰੇ ਨਾਲ ਕਰਦੇ ਹੋ।
ਨਹੀਂ ਹੋਰ ਤਾਂ ਜਿਹੜੀ ਮੈਂ ਲਿਆਈ ਨਾ, ਉਹ ਰੀਝਾਂ ਲਾ ਲਾ ਲਿਆਉਂਦੀ, ਠੀਕ ਹੈ ਨਾ? ਵਧੀਆ ਪਾਣੀ ਵਾਰ ਕੇ ਪੀਂਦੀ, ਚੰਗਾ ਦਾਜ ਦਹੇਜ ਲੈ ਕੇ ਆਉਂਦੀ, ਤੇਰੇ ਵਰਗੀ ਨਹੀਂ ਸੀ ਕੱਲੀ ਆ ਕੇ ਖੜਦੀ। ਆ ਡੁਸਕਿਆ ਜੇ ਨਾ ਕਰ ਸਾਰਾ ਦਿਨ। ਪਹਿਲਾਂ ਵੀ ਮੈਂ ਤੈਨੂੰ ਕਿਹਾ ਸੀ, ਆ ਰੋਣਾ ਨਾ ਪਾ ਕੇ ਰੱਖ ਸਾਡੇ ਘਰੇ, ਤੇਰਾ ਰੋਣਾ ਲੈ ਕੇ ਬਹਿ ਜਾਊਗਾ।
ਚੱਲ ਮੰਮੀ ਮੈਨੂੰ ਕੀ ਆ, ਜਦੋਂ ਕਿਸੇ ਖੂਹ ਖਾਤੇ 'ਚ ਡਿੱਗ ਪਿਆ ਫੇਰ ਲੱਗੂ ਤੁਹਾਨੂੰ ਪਤਾ।
ਅੱਛਾ ਨਾ ਤੂੰ ਸੁੱਖਾ ਸੁੱਖਦੀ ਆ, ਤੂੰ ਸੁੱਖਾ ਸੁੱਖਦੀ ਆ ਵੀ ਮੇਰਾ ਪੁੱਤ ਖੂਹ ਖਾਤੇ 'ਚ ਡਿੱਗੇ ਹੈ? ਤੈਨੂੰ ਕਿ- ਕਿਹਨੇ ਕਿਹਾ ਵੀ ਇਹੋ ਜਿਹੇ ਸ਼ਬਦ ਬੋਲ? ਤੂੰ ਹੀ ਨਾ ਡਿੱਗੇ, ਤੂੰ ਮਾਰ ਖੂਹ 'ਚ ਜਾ ਕੇ ਛਾਲ, ਵਧੀਆ ਕਲਹਿਣੀ ਮਗਰੋਂ ਲਹੇਂਗੀ। ਕਿੱਥੋਂ ਆਈ ਐ ਇਹ ਜੀ? ਬੋਲਦੀ ਤਾਂ ਦੇਖ ਕਿਵੇਂ ਐ। ਇਹ ਕੰਮ ਮੁੰਡੇ ਨੇ ਲਹੂ ਪੀ ਰੱਖਿਆ ਹੈ ਵੀ ਡੁੱਬੜਿਆ ਤੂੰ ਜੀ ਗਿਆ ਉਜੜਿਆ ਕਿਤੇ, ਟਾਈਮ ਸਿਰ ਘਰੇ ਤਾਂ ਵੜ ਜਾ। ਹੁਣ ਮੈਂ ਕੀ ਕਹਾਂ, ਕਿੱਥੇ ਭਾਲ ਕੇ ਆਵਾਂ ਅੱਧੀ ਰਾਤ ਇਹਨੂੰ ਮੈਂ।
ਆ ਕੀ ਸੀਗਾ ਜੀ?
ਉਹ ਤਾਂ ਦਵਾਈ ਹੈ ਮੇਰੀ।
ਆ ਦਵਾਈ ਹੈ ਤੁਹਾਡੀ? ਨਾ ਤੁਸੀਂ ਤਾਂ ਕਹਿੰਦੇ ਸੀ ਮੈਂ ਵਿਆਹ ਤੋਂ ਬਾਅਦ ਸਾਰਾ ਕੁਝ ਛੱਡ ਦੂੰ, ਐਂ ਛੱਡ ਦਿਓ ਤੁਸੀਂ?
ਉਹ ਉਹ ਸੁੱਖੀ ਯਾਰ, ਤੂੰ ਮੇਰੀ ਗੱਲ ਸਮਝਿਆ ਕਰਨਾ, ਮੈਂ ਡਾਕਟਰ ਤੋਂ ਲੈ ਕੇ ਆਇਆ।
ਪਤਾ ਹੀ ਹੈ ਮੈਨੂੰ ਤੁਸੀਂ ਕਿਹੜੀਆਂ ਦਵਾਈਆਂ ਲੈਂਦੇ ਹੋ।
ਕੀ ਪਤਾ ਯਾਰ, ਤੂੰ ਮਾਂ ਤਾਂ ਹੈਗੀ ਹੈਗੀ ਆ, ਤੂੰ ਮੇਰੀ ਮਾਂ ਜੀ ਨਾ ਬਣਾ ਕਰ ਬਾਹਲੀ।
ਨਾ ਹੋਰ ਕੌਣ ਪੁੱਛੂ ਹੁਣ? ਮੈਂ ਇੰਨਾ ਵੀ ਨਹੀਂ ਪੁੱਛ ਸਕਦੀ? ਤੇਰੇ ਘਰ ਵਾਲੀ ਆ ਮੈਂ।
ਫਿਰ ਦੱਸੀ ਨਾ ਤੈਨੂੰ ਵੀ ਛੱਡ ਦੂੰ, ਪਹਿਲਾਂ ਨੂੰ ਘਟਾ ਰੱਖਿਆ ਮੈਂ।
ਕੀ ਘਟਾ ਰੱਖਿਆ? ਮੈਨੂੰ ਤਾਂ ਕੁਝ ਲੱਗਦਾ ਨਹੀਂ ਵੀ ਤੁਸੀਂ ਘਟਾਇਆ ਹੋਇਆ। ਐਵੇਂ ਘਟਾ ਰੱਖਿਆ? ਆ ਦੇਖੋ, ਆ ਕੀ ਲੁਕੋਈ ਜਾਂਦੇ ਤੁਸੀਂ?
ਉਹ ਡਾਕਟਰ ਦੀ ਦਵਾਈ ਆ ਯਾਰ, ਐਵੇਂ ਅੰਤਰੇ ਲਈ ਜਾਂਦੀ ਰਹਿਣੀ ਆ।
ਐਡੇ ਵੀ ਮੈਂ ਕਮਲੀ ਨਹੀਂ ਹੈਗੀ, ਮੈਨੂੰ ਪਾਗਲ ਨਾ ਬਣਾਓ ਵੀ ਮੈਨੂੰ ਡਾਕਟਰ ਦੀ ਦਵਾਈ ਦਾ ਤੇ ਨਸ਼ੇ ਦਾ ਪਤਾ ਨਹੀਂ।
ਉਹ ਮੈਂ ਪੁੱਤ ਐ ਨਹੀਂ ਕਰਦਾ, ਮੈਨੂੰ ਨਾ ਟੈਨਸ਼ਨ ਵਾਲੀ ਰਹਿੰਦੀ ਆ।
ਕਾਹਦੀ ਟੈਨਸ਼ਨ ਰਹਿੰਦੀ ਹੈ ਤੈਨੂੰ?
ਉਹ ਆਹੀ ਯਾਰ, ਆਪਣੇ ਵਿਆਹ ਵੇਲੇ ਨਾ ਪੈਸੇ ਪੂਸੇ ਬਸ ਯਾਰਾਂ ਦੋਸਤਾਂ ਤੋਂ ਫੜ ਲਏ ਸੀ, ਉਹ ਮੋੜਨ ਮੋੜਨ ਦੀ ਟੈਨਸ਼ਨ ਵਾਲੀ ਰਹਿੰਦੀ। ਬਾਅਦ 'ਚ ਤੂੰ ਪਰਵਾਹ ਨਾ ਕਰ, ਮੈਂ ਮੋੜ ਤੇ ਪੰਜ ਸੱਤ ਹਜ਼ਾਰ ਰੁਪਈਆ ਰਹਿ ਗਿਆ, ਫਿਰ ਮੈਂ ਜਮਾ ਛੱਡ ਦੂੰਗਾ। ਦਵਾਈ ਦਵਾਈ ਲਿਆ ਕੇ ਨਾ, ਚੰਗੀ ਦਵਾਈ ਲੈ ਕੇ ਛੱਡ ਦੂੰ ਫਿਰ।
ਸੱਚ ਬੋਲ ਰਿਹਾ ਤੂੰ?
ਤੇ ਤੇਰੀ ਸਹੁੰ ਯਾਰ, ਮੈਂ ਤੇ ਪਹਿਲਾਂ ਤੈਨੂੰ ਝੂਠ ਬੋਲੂੰਗਾ?
ਪਰ ਤੁਸੀਂ ਮੈਨੂੰ ਅੱਜ ਤੱਕ ਦੱਸਿਆ ਕਿਉਂ ਨਹੀਂ ਵੀ ਤੁਸੀਂ ਆਹ ਗੱਲ ਦੀ ਟੈਨਸ਼ਨ ਲੈਂਦੇ ਹੋ?
ਮੈਂ ਤੇਰੇ ਤੇ ਕਾਹਦੀ ਟੈਨਸ਼ਨ ਪਾਵਾਂ ਹੁਣ?
ਮੈਂ ਐਵੇਂ ਤੁਹਾਡੇ ਤੇ ਸ਼ੱਕ ਕਰੀ ਜਾਂਦੀ ਸੀ। ਮੈਨੂੰ ਦੱਸੋ ਕਿਹੜੀ ਗੱਲ ਦੀ ਟੈਨਸ਼ਨ ਆ ਤੁਹਾਨੂੰ?
ਦੱਸ ਤਾਂ ਦਿੱਤਾ ਯਾਰ, ਪੈਸੇ ਪੂਸੇ ਦੇਣੇ ਨੇ, ਅਗਲਾ ਟੋਕ ਦਿੰਦਾ। ਉਹ ਮੈਨੂੰ ਐ ਹੁੰਦਾ ਵੀ ਚੱਲ ਟੈਨਸ਼ਨ ਤਾਂ ਲਹੂ, ਕੁਛ ਟਾਈਮ ਤਾਂ ਸੌਖਾ ਲੰਘੂ।
ਪੈਸੇ?
ਪੰਜ ਛੇ ਹਜ਼ਾਰ ਹੀ ਰਹਿ ਗਿਆ, ਪਰ ਤੂੰ ਫਿਕਰ ਨਾ ਕਰ, ਮੈਂ ਆਪੇ ਦੇ ਕੇ ਨਾ ਮੁੜ ਕੇ ਤੂੰ ਬਾਅਦ ਚੰਗੇ ਡਾਕਟਰ ਤੋਂ ਦਵਾਈ ਲੈ ਕੇ ਫਿਰ ਛੱਡ ਦੂੰ ਸਾਰਾ।
ਚੱਲ ਕੋਈ ਗੱਲ ਨਾ, ਤੁਸੀਂ ਟੈਨਸ਼ਨ ਨਾ ਕਰੋ, ਠੀਕ ਹੈ? ਐਂ ਕਰੋ ਤੁਸੀਂ, ਮੇਰੇ ਕੋਲ ਦੇਖੋ ਪੈਸੇ ਤਾਂ ਹੈ ਨਹੀਂ ਗੇ ਹਨਾ, ਤੁਸੀਂ ਐਂ ਕਰੋ, ਮੇਰਾ ਫੋਨ ਲੈ ਜਾਓ, ਜਾਂ ਤਾਂ ਇਹਨੂੰ ਗਹਿਣੇ ਰੱਖ ਦਿਓ, ਨਹੀਂ ਜਿੰਨੇ ਦਾ ਵਿਕਦਾ ਵੇਚ ਦਿਓ, ਤੇ ਤੁਸੀਂ ਆਪਦਾ ਜਿਹੜਾ ਵੀ ਤੁਹਾਡੇ ਕਰਜ਼ਾ ਚੜ੍ਹਿਆ ਗਾ ਪੰਜ ਛੇ ਹਜ਼ਾਰ ਦਾ ਉਤਾਰ ਦਿਓ, ਟੈਨਸ਼ਨ ਫ੍ਰੀ ਹੋ ਜਾਓ।
ਮੈਂ ਮੈਂ ਗਹਿਣੇ ਨੇ ਤਾਂ ਮੈਂ ਦੋ ਦਿਨਾਂ 'ਚ ਛਡਾ ਦੂੰ ਸੁੱਖੀ।
ਚੱਲ ਕੋਈ ਨਾ,
ਤੇ ਦੁਬਾਰਾ ਮੈਂ ਕੰਮ ਕਰਨ ਤੇ ਆ ਚੱਲ ਆਇਆ, ਮੈਂ ਤਾਂ ਉਹੀ ਯਾਰ ਦੋਸਤੀ ਲੁੱਟ ਲੁੱਟ ਖਾ ਕੇ।
ਚੱਲ ਕੋਈ ਨਾ, ਕਮ ਸੇ ਕਮ ਤੁਹਾਡੀ ਟੈਨਸ਼ਨ ਤਾਂ ਦੂਰ ਹੋ ਜੂਗੀ। ਇਹਦਾ ਕੀ ਹੈ, ਫੋਨ ਤਾਂ ਫੇਰ ਵੀ ਛਡਾਇਆ ਜਾਊਗਾ।
ਸੱਚੀ ਤੈਨੂੰ ਬਾਹਲਾ ਕਰਦਾ ਮੈਂ ਤੇਰਾ। ਚੱਲ ਮੈਂ ਇਹ ਨਾ ਬਾਣੀ ਕੋਲੋਂ ਲੈ ਕੇ ਉਹਦੇ ਮੋੜ ਕੇ ਸਾਰਾ ਦੁੱਖ ਵੱਢ ਕੇ ਫੇਰ ਦਊਂਗਾ।
ਚਲੋ ਠੀਕ ਹੈ। ਉਹੀ ਟੈਨਸ਼ਨ ਲਈ ਜਾਂਦੇ ਸੀ ਪੰਜ ਛੇ ਹਜ਼ਾਰ ਦੀ ਗੱਲ ਵੀ ਤੁਸੀਂ ਪਹਿਲਾਂ ਦੱਸ ਦਿਓ, ਕਿਉਂ ਸਾਰਾ ਬੋਝ ਆਪਦੇ ਤੇ ਲਈ ਜਾਂਦੇ ਹੋ? ਮੈਂ ਵੀ ਬੇਵਜ੍ਹਾ ਸ਼ੱਕ ਕਰੀ ਗਈ ਇਹਨਾਂ ਤੇ।
ਕੁੜੇ ਲਿਆ ਦੇ ਪਾਣੀ, ਨਾਲੇ ਗੋਲੀ ਲਿਆ ਦੇ।
ਹਾਂਜੀ ਮੰਮੀ ਜੀ, ਆਈ।
ਆ ਲਓ ਮੰਮੀ ਪਾਣੀ।
ਤੇ ਗੋਲੀ?
ਮੈਂ ਤਾਂ ਤੁਹਾਨੂੰ ਗੋਲੀ ਲਿਆ ਦਿੰਦੀ ਆ, ਨਾਲੇ ਨਾ ਗੈਸ ਤੇ ਦੁੱਧ ਰੱਖਿਆ ਪਿਆ ਤੇ ਤੁਹਾਡੇ ਵਾਸਤੇ ਦੁੱਧ ਗਰਮ ਕਰਕੇ ਮੈਂ ਤੁਹਾਡੇ ਰੂਮ 'ਚ ਰੱਖਿਆ ਆਉਂਗੀ, ਨਾਲੇ ਗੋਲੀ ਫੜਾਉਂਗੀ ਤੇ ਮੈਂ ਕੁੜੀ ਨੂੰ ਸਵਾ ਦਾਂ ਮਾੜਾ ਜਿਹਾ, ਉਂਘੀ ਜਾਂਦੀ ਸੀਗੀ।
ਕੋਈ ਨਾ, ਸਮਾ ਦੇ ਚੰਗਾ।
ਠੀਕ ਹੈ, ਨਾਲੇ ਗੋਲੀ ਫੜਾ ਦਿੰਦੀ ਆ, ਨਾਲੇ ਜੇ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਆਵਾਜ਼ ਮਾਰ ਦਿਓ।
ਗੋਲੀ ਫੜਾ ਜਾ ਮੈਨੂੰ। ਕੋਈ ਨਾ, ਕੋਈ ਨਾ।
ਠੀਕ ਹੈ ਜੀ।
ਚੰਗਾ। ਓਹੋ, ਸਰੀਰ ਬੜਾ ਦੁਖੀ ਜਾਂਦਾ ਹੈ, ਫੱਟੀ ਜਾਂਦਾ ਹੈ। ਹਾਏ ਹਾਏ, ਕੀ ਕਰਾਂ? ਮੈਂ ਪਹਿਲਾਂ ਤੜਕੇ ਲਈ ਸੀ ਗੋਲੀ ਜੀ। ਪਤਾ ਨਹੀਂ ਕਿਹਦਾ ਫੋਨ ਆ ਗਿਆ। ਹਾਏ ਹਾਏ। ਹੈਲੋ। ਹਾਏ ਹਾਏ, ਨੀ ਉਰੇ ਆ ਜਾ, ਨੀ ਪੱਟੇ ਗਏ ਨੀ ਆਪਾਂ ਤਾਂ।
ਕੀ ਹੋ ਗਿਆ ਮੰਮੀ? ਕੀ ਹੋ ਗਿਆ? ਮੈਨੂੰ ਦੱਸ ਤਾਂ ਦਿਓ।
ਹਾਏ ਨੀ, ਸਰਪੰਚ ਦਾ ਫੋਨ ਆਇਆ ਸੀ, ਆਪਣੇ ਦਲਵੀਰਾਂ ਨੂੰ ਕੁਝ ਹੋ ਗਿਆ।
ਹੈਂ, ਦਲਵੀਰੇ ਨੂੰ ਕੁਛ ਹੋ ਗਿਆ?
ਆਏ ਰੱਬਾ, ਨੀ ਮਾੜੀ ਕਿਉਂ ਕੀਤੀ ਮੇਰੇ ਨਾਲ? ਆਏ ਆਏ ਰੱਬਾ, ਮੇਰੀ ਨਿੱਕੀ ਜਿਹੀ ਜਵਾਕੜੀ ਕਨੀ ਤਾਂ ਵੇਖ ਲੈਂਦਾ। ਆਏ ਉਹ ਤਾਂ ਮੈਂ ਤੈਨੂੰ ਬਹੁਤ ਸਮਝਾਇਆ ਦਲਵੀਰਿਆ, ਤੂੰ ਮੇਰੀ ਇੱਕ ਨਹੀਂ ਸੁਣੀ।
ਆ ਕੁਛ ਬੀਤਿਆ ਸੀ ਪੁੱਤ ਮੇਰੇ ਨਾਲ। ਮੈਂ ਨਹੀਂ ਚਾਹੁੰਦੀ ਵੀ ਜਿਹੜੇ ਹਾਲਾਤਾਂ 'ਚ ਮੈਂ ਲੰਘੀ ਆ, ਮੇਰੀ ਰਾਣੀ ਧੀ ਵੀ ਉਹ ਦੁੱਖ ਝੱਲੇ। ਹਜੇ ਵੀ ਸੋਚ ਲੈ ਪੁੱਤ, ਕੁਛ ਨਹੀਂ ਵਿਗੜਿਆ।
ਠੀਕ ਹੈ ਮੰਮੀ, ਮੈਂ ਅੱਜ ਤੋਂ ਬਾਅਦ ਉਹਦੇ ਨਾਲ ਗੱਲ ਨਹੀਂ ਕਰਦੀ ਹੈਗੀ ਗੀ। ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਹੀ ਕਰੂੰਗੀ। ਤੁਹਾਨੂੰ ਪਤਾ ਨਾ, ਤੁਹਾਡੇ 'ਚ ਤਾਂ ਮੇਰੀ ਜਾਨ ਵੱਸਦੀ ਆ, ਨਾਲੇ ਮੇਰੇ ਤੋਂ ਬਿਨਾਂ ਤੁਹਾਡਾ ਹੈ ਹੀ ਕੌਣ ਆ। ਰੋ ਨਾ ਤੁਸੀਂ, ਚੁੱਪ ਕਰ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਪਰਮਾਤਮਾ ਕਰਕੇ ਸਾਰੇ ਠੀਕ ਹੀ ਹੋਵੋ। ਤੇ ਆਪਣੀ ਵੀਡੀਓ ਦੇ ਸੋਹਣੇ ਸੋਹਣੇ ਕਮੈਂਟ ਕਰਦੇ ਆ, ਕੁਝ ਕੁ ਉਹਨਾਂ ਦੇ ਨਾਮ ਬੋਲਾਂਗੇ। ਸਭ ਤੋਂ ਫਰਸਟ ਕਮੈਂਟ ਹੈਗਾ ਨੂਰ ਕੌਰ ਜੀ ਦਾ, "Very nice video, thank you ਜੀ।" ਫਿਰ ਹੈਗਾ ਜਸਪ੍ਰੀਤ ਰਿਕ ਰਿਤ ਜੀ, ਇਹ ਬੋਲ ਰਹੇ ਨੇ, "Very nice video, thank you so much." ਫਿਰ ਇਸ ਤੋਂ ਬਾਅਦ ਹੈਗਾ ਜੀ ਮੱਲਾ ਸਿੰਘ ਜੀ, ਇਹ ਵੀ ਲਿਖਦੇ ਨੇ, "Nice video." Virk Kaur, "Nice vlog, thank you so much ਜੀ। ਫਿਰ ਆ ਗਏ ਜੀ ਆਪਣੇ ਕੋਲ ਜਸ ਕਾਲੇ ਕੇ, ਇਹ ਲਿਖਦੇ ਨੇ, "ਨਾਈਸ ਮੂਵੀ ਜੀ, thank you so much."
ਫਿਰ Raman, very nice video. Palwinder Kaur ji ਲਿਖਦੇ ਨੇ, ਪਾਲੀ ਦੀਦੀ ਜਲਦੀ ਠੀਕ ਹੋ ਜਾਵੋ। ਹਾਂਜੀ, ਪਹਿਲਾਂ ਨਾਲੋਂ ਸਿਹਤ 'ਚ ਸੁਧਾਰ ਹੈ, ਬਾਕੀ ਤੁਹਾਡੇ ਬਲੈਸ ਸੀ। ਤੇ ਇੱਕ ਲਿਖਦੇ ਨੇ ਹਰਪ੍ਰੀਤ ਜੀ, ਇਹੀ ਹੱਲ ਹੈ ਅੱਜ ਕੱਲ੍ਹ ਦਾ, ਹਾਲ ਹੈ ਅੱਜ ਕੱਲ੍ਹ ਦਾ। Thank you so much ਜੀ। ਸੀਮਾ ਬਾਂਸਲ ਜੀ, ਮੋਸਟਲੀ ਇਹਨਾਂ ਦਾ ਇੱਕੋ ਹੀ ਕਮੈਂਟ ਹੁੰਦਾ ਹੈਗਾ, ਜੈ ਮਾਤਾ ਦੀ, ਜੈ ਮਾਤਾ ਦੀ ਜੀ। ਫਿਰ ਅੱਗੇ ਜੀ ਕੁਲਵੀਰ ਸਿੰਘ, ਇਹ ਲਿਖਦੇ ਨੇ very nice video the, thank you so much. Harpal ji, Veerpal ਬੜੇ ਚਿਰ ਬਾਅਦ ਆਏ ਨੇ, ਹਾਂਜੀ। ਤੇ ਬਾਕੀ ਫਿਰ ਆ ਗਿਆ ਜੀ ਲੱਖਾ, ਇਹਦਾ ਅਗਲਾ ਐਪੀਸੋਡ ਜ਼ਰੂਰ ਬਣਾਇਓ। ਹਾਂਜੀ, ਸੌਰੀ, ਉਹਦਾ ਅਗਲਾ ਐਪੀਸੋਡ ਆਪਾਂ ਨਹੀਂ ਬਣਾਇਆ ਕਿਉਂਕਿ ਉਹ ਸਿਰਫ ਇੱਕੋ ਹੀ ਕਨਸੈਪਟ ਸੀਗਾ, ਤਾਂ ਕਰਕੇ। ਫਿਰ ਅੱਗੇ ਪਲਵਿੰਦਰ, ਇਹ ਲਿਖਦੇ ਨੇ super video, thank you so much ਜੀ। ਇਹ ਮਨੂ ਸਿੰਘ ਜੀ, ਪਾਲੀ ਦੀਦੀ ਕੀ ਹੋ ਗਿਆ ਤੁਹਾਨੂੰ, ਤੁਸੀਂ ਠੀਕ ਹੋ? ਹਾਂਜੀ, ਮੈਂ ਠੀਕ ਆ। Preet Kaur, nice, thank you so much ਵੀਰੇ। ਤੇ ਜਸ ਲਿਖਦੇ ਨੇ very nice video, so thank you so much ਜਿਨ੍ਹਾਂ ਨੇ ਕਮੈਂਟ ਕੀਤੇ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ।
ਤੇ ਨਾਲੇ ਜੀ ਸਾਰੀ ਵੀਡੀਓ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ, ਤਾਂ ਹੀ ਤੁਹਾਨੂੰ ਸਟੋਰੀ ਦੀ ਸਮਝ ਲੱਗੂਗੀ। ਤੇ ਫਿਰ ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਜੇ ਤੁਹਾਨੂੰ ਸਟੋਰੀ ਵਧੀਆ ਲੱਗੀ ਤਾਂ ਅਸੀਂ ਤੁਹਾਡੇ ਲਈ ਅਗਲਾ ਪਾਰਟ ਜ਼ਰੂਰ ਲੈ ਕੇ ਆਵਾਂਗੇ। ਤੇ ਵੀਡੀਓ ਸਾਰੀ ਦੇਖਿਆ ਕਰੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ।
ਧੰਨਵਾਦ ਜੀ।